ਹਾਂਜੀ ਜੀ, ਤੁਹਾਡਾ ਸਵਾਗਤ ਹੈ ਜੀ। ਤੇ ਆਪਣੇ ਸਰ, ਜਿਹੜਾ ਪਾਣੀ ਦਾ ਮੁੱਦਾ ਹੈ, ਪਾਣੀ ਦੇ ਮੁੱਦੇ ਤੇ ਗੱਲਬਾਤ ਚੱਲ ਰਹੀ ਹੈ, ਪੰਜਾਬ ਜਿਹੜਾ ਉਹ ਕਿਸ ਤਰ੍ਹਾਂ ਇਸ ਨਾਲ ਨਿਪਟੇਗਾ ਜੀ? ਉਹ ਸਾਰਾ ਹਰਿਆਣੇ ਨੂੰ ਇੰਨੀ ਪਰਸੈਂਟ ਜਿਹੜਾ ਪਾਣੀ ਦੇ ਦਿੱਤਾ ਪੈਣ ਕੀ ਕਹਿਣਾ ਤੁਹਾਡਾ ਇਸ ਤੇ?
ਦੇਖੋ, ਗੱਲ ਇਹ ਆ ਕਿ ਵੀ ਮਾਰਚ 'ਚ ਉਹਨਾਂ ਦਾ ਪਾਣੀ ਪੂਰਾ ਹੋ ਗਿਆ।
ਅੱਛਾ ਜੀ।
ਲੇਕਿਨ ਆਪਾਂ ਨੂੰ ਵੀ ਜੇ ਹੁਣ ਸਟੈਂਡ ਲਿਆ ਗੌਰਮੈਂਟ ਨੇ, ਤੇ ਵੈਸੇ ਤਾਂ ਐਮੀਕੇਬਲੀ ਹੋਣੀ ਚਾਹੀਦੀ ਗੱਲਬਾਤ। ਹੁਣ ਸਟੇਜ ਲੰਘ ਚੁੱਕੀ ਆ ਤੇ ਜੇ ਮੁੱਖ ਮੰਤਰੀ ਨੇ ਸਟੈਂਡ ਲਿਆ, ਸਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਅਕ੍ਰੋਸ ਪਾਰਟੀ ਲਾਈਨ, ਉਹ ਸਾਰੇ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਆ, ਸਰਕਾਰ ਨਾਲ ਖੜ੍ਹੇ ਆ, ਕਾਂਗਰਸ ਵੀ ਖੜ੍ਹੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਪੈਸ਼ਲ ਇਜਲਾਸ ਵੀ ਸੱਦਿਆ ਤੇ ਇਹਦੇ 'ਤੇ ਫੈਸਲੇ ਫਿਰ ਸਿਰੇ ਦੇ ਲੈਣੇ ਚਾਹੀਦੇ ਆ।
ਜਿਵੇਂ ਸਰ ਬੀਜੇਪੀ ਦਾ ਪਿੱਛੇ ਘਟਨਾ ਹੋਈ ਆ ਪਹਿਲਗਾਮ ਦੀ, ਪਹਿਲੋਂ ਵੀ ਪੁਲਵਾਮਾ ਦੀ ਸੀ, ਇਹ ਜਿਹੜੀ ਘਟਨਾ ਵਾ ਬੀਜੇਪੀ ਦੇ ਦੌਰ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਹੋਈਆਂ?
ਚਲੋ ਆਪਾਂ ਇਸ ਚੱਕਰ 'ਚ ਨਾ ਪਈਏ, ਜਦੋਂ ਮੁਲਕ ਦੀ ਗੱਲ ਆ ਜਾਏ, ਜੇ ਕਿਸੇ ਮੁਲਕ ਦੇ ਉੱਤੇ ਏਡੀ ਵੱਡੀ ਗੱਲ ਹੋਵੇ, ਆਪਾਂ ਬੀਜੇਪੀ ਦਾ ਕਸੂਰ ਕਰੀਏ, ਮੈਂ ਤਾਂ ਆਉਣਾ ਚਾਹੁੰਦਾ ਨਹੀਂ।
ਉਸ ਘਟਨਾ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ। ਨਹੀਂ, ਕੋਈ ਗੱਲ ਨਹੀਂ, ਤੁਸੀਂ ਇਸ ਘਟਨਾ ਤੇ ਕੀ ਕਹਿਣਾ ਚਾਹੁੰਦੇ
ਘਟਨਾ ਦੇ ਗੱਲ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਪਾਕਿਸਤਾਨ ਨੂੰ ਸਾਨੂੰ।
ਹੋ? ਰਲ ਮਿਲ ਕੇ ਪਾਰਟੀ ਨੂੰ ਕੰਮ ਕਰਨਾ ਚਾਹੀਦਾ।
ਇੱਕ ਤਾਂ ਇੱਕ ਸਾਰਿਆਂ ਨੇ ਕੀਤਾ। ਦੇਖੋ, ਸਾਡੇ ਪ੍ਰਧਾਨ ਸ਼੍ਰੀਮਤੀ ਮਿਸਟਰ ਖੜਗੇ, ਸੋਨੀਆ ਜੀ, CWDC ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਕੰਡੈਮ ਕੀਤਾ ਔਰ ਚਿੱਠੀ ਲਿਖੀ ਆ ਕਿ ਵੀ ਸੋਲਿਡਲੀ ਤੁਹਾਡੇ ਨਾਲ ਖੜ੍ਹੇ ਆ।
ਜਿਸ ਤਰ੍ਹਾਂ ਸਰ ਪਹਿਲੇ ਸਰਜੀਕਲ ਸਟ੍ਰਾਈਕ ਹੋ ਗਈ ਸੀ ਜਲਦੀ, ਹੁਣ ਇੰਨਾ ਟਾਈਮ ਕਿਉਂ ਲੱਗ ਰਿਹਾ?
ਦੇਖੋ, ਬੜਾ ਕੁਝ ਦੇਖਣਾ ਹੁੰਦਾ, ਡਿਫੈਂਸ ਮਿਨਿਸਟਰ ਨੇ, ਪ੍ਰਧਾਨ ਮੰਤਰੀ ਨੇ, ਇੰਟੈਲੀਜੈਂਸ ਆ, ਬੜੀਆਂ ਇਹਦੇ ਸਮੀਕਰਨ ਦੇਖਣੇ ਹੁੰਦੇ ਆ ਕਿ ਲੌਂਗ ਟਰਮ ਫਾਇਦੇ ਤੇ ਲੌਂਗ ਟਰਮ ਨੁਕਸਾਨ ਤੇ ਆਪਣੇ ਮੁਲਕ ਦੀ ਸਿਕਿਉਰਿਟੀ ਕਿੱਦਾਂ ਕਰਨੀ, ਸਾਰੀਆਂ ਚੀਜ਼ਾਂ ਮੱਦੇ ਨਜ਼ਰ ਰੱਖਣੀਆਂ ਪੈਂਦੀਆਂ।
ਰਾਣਾ ਜੀ,
ਇਹ ਪੁਲਿਸ ਵਾਲੇ ਤਾਂ ਚਾਕੂ ਆ, ਜੇ ਡਾਕੂ ਦੇ ਹੱਥ 'ਚ ਹੈ ਤਾਂ ਵੀ ਢਿੱਡ ਹੀ ਪਾਟਣਾ ਤੇ ਜੇ ਡਾਕਟਰ ਦੇ ਹੱਥ 'ਚ ਹੈ ਤਾਂ ਵੀ ਢਿੱਡ ਹੀ। ਹੁਣ ਆਪਰੇਸ਼ਨ ਕਰਦਾ ਡਾਕਟਰ ਜਾਨ ਬਚਾਉਣ ਲਈ। ਔਰ ਮੈਂ ਸਮਝਦਾ ਜੇ ਸਰਕਾਰ ਜਦੋਂ ਅੱਤਵਾਦ ਦਾ ਪੂਰਾ ਜ਼ੋਰ ਸੀ ਨਾ, ਤੇ KPS Gill ਪਹਿਲਾਂ ਵੀ ਸੀਗੇ।
ਹਾਂਜੀ।
ਤੇ KPS Gill ਉਸ ਵੇਲੇ ਕਾਂਗਰਸ ਦੇ ਰਾਜ 'ਚ ਵੀ ਸੀ ਤੇ ਠੱਲ ਪੈ ਗਈ ਨਾ। ਸੋ ਇਹ ਜਿਹੜੀ ਗੁੰਡਾਗਰਦੀ ਔਰ ਸਾਰੀਆਂ ਚੀਜ਼ਾਂ, ਇਹ ਤਾਂ ਫਰਮ ਹੈਂਡ ਦੇ ਨਾਲ ਹੀ ਕੰਟਰੋਲ ਹੋ ਸਕਦੀਆਂ ਔਰ ਪਬਲਿਕ ਦਾ ਸਾਥ, ਪਬਲਿਕ ਬੜੀ ਪਰੇਸ਼ਾਨ ਹੈ।
ਪਰੇਸ਼ਾਨ।
ਹਰ ਵਰਗ ਦੇ ਲੋਕਾਂ ਨੇ ਇਹਦਾ ਸੰਤਾਪ ਭੋਗਿਆ, ਬੋਲਦੇ ਨਹੀਂ ਆ, ਉਹ ਦੱਸਦਾ ਨਹੀਂ ਮੈਂ ਪੈਸੇ ਕਿੰਨੇ ਦਿੱਤੇ ਆ।
ਹਾਂਜੀ।
ਅੱਛਾ, ਜਦੋਂ ਇੱਕ ਵਾਰ ਪੈਸੇ ਦੇ ਦਿੰਦੇ, ਪੈਸੇ ਨੂੰ ਵੀ ਮੰਨ ਲਈ ਇੱਕ ਮਿੰਟ ਲਈ, ਉਹਦੇ ਬਾਅਦ ਜਿਹੜੀ ਦਹਿਸ਼ਤ, ਜਿਹੜਾ ਮਨ ਦੇ ਉੱਤੇ ਯਾਰ ਮੈਂ ਇੱਥੇ ਸੇਫ ਨਹੀਂ, ਉਸ ਹਾਲਾਤ 'ਚ ਰਹਿਣਾ ਇੱਕ ਨਾਗਰਿਕ ਲਈ ਬਹੁਤ ਔਖਾ ਹੁੰਦਾ।
ਠੀਕ ਹੈ ਸਰ, thank you.
ਓਕੇ, ਜੈ।
ਰਾਣਾ ਜੀ ਦਾ।